ਮੈਂ ਮੇਰੇ ਪੁੱਤ ਨੂੰ ਨਹੀਂ ਹਾਂ ਦਾ ਮੇਰਾ ਜਹਾਂੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਬਤਾ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨਕਸਾਂ ਤੁਸੀਂ ਵੀ ਖਾਓਗੇ ਮੈਂ ਖਾ ਲਿਆ ਬਚਨੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜੋ ਇਹਨਾਂ ਨੂੰ ਜਵਾਬ ਦੇ ਬਣਾਓ ਕੋਈ ਨਹੀਂ ਮੈਂ ਇਹ ਸਾਨੂੰ ਜੇ ਇੰਡੀਆ ਬੜੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਬੰਦੇ ਕੁਝ ਨਹੀਂ ਬੀਰੋ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚੇ ਲੜਨੋਂ ਵੀ ਸਿਖਾਉਂਦੇ ਪਰ ਹੁਣ ਸਾਡੀ ਜਸਰਤੀ ਹੋਣ ਲੱਗੀ ਕੋਈ ਤੁਸੀਂ ਕਹੋਗੇ ਜਿਹਨਾਂ ਦੇ ਵਿੱਚ ਕੀ ਹੈ ਜਿਹਨਾਂ ਨੂੰ ਖੂਨ ਚੁੱਲਣਗੇ ਉਥੋਂ ਮਿਸ਼ੇਂ ਦੇਖਣਗੇ ਤਾਂ ਸਾਡੀਆਂ 3ਾਂ ਸਲਾਹਤ ਹੋ ਕੇ ਸਾਡੇ ਗੇਟ ਤੇ ਬੈਠੀਆਂ ਆ ਕੋਈ ਨੂੰ ਇਸ ਰਖਤ ਨਹੀਂ ਰਹੂਗੀ ਥੋੜੀਆਂ ਕੋਖਾਂ ਚ ਪਲਣੇ ਬੱਚੇ ਤੋਂ ਅਸੀਂ ਮਹਿਫਲ ਨਹੀਂ ਹੋਣਗੇ ਇਹਨਾਂ ਕੀਤਾ ਤੇ ਝਾਤ ਮਾਰਿਓ ਇੱਕਲੇ ਸਿੱਧੂ ਦੀ ਲੋਕ ਦਾ ਉਸਮਾਨ ਦੀ ਇਹਦੇ ਤੇ ਸਭੀ ਇਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਤੁਹਾਨੂੰ ਬਧਾਈਆਂ ਵੀ ਦਿੱਤੀਆਂ ਇਸ ਕਰਕੇ ਪਰੰਤੂ ਤੁਸੀਂ ਇਸ ਸੰਘਰਸ਼ ਨੂੰ ਕਿਵੇਂ ਟਿਕਾਉਂਗੇ ਉਹ ਟਿਕਾ ਰਹੇ ਹੋ खया होना पिछले हफ्ते दिया गतिविधियां मान योग हाई कोर्ट दिए कि मान योग अदालत में इन्ना सतर्क होंगी उन्हें तो रोज ही देना सी बिल्कुल दो बार हाई कोर्ट में सौ मोटो एक्शन ले लिया पहली बार लिया ਇਮਾਨੇ ਕਮੇਟੀ ਬਣਾਦੀ ਵੀ ਜਾਂਚ ਕਰਦੇ ਆਂ ਜੀ ਵੀਡੀਓ ਬਣੀ ਕਿੱਥੇ ਆ 8 ਮਹੀਨੇ ਸੌਈਂਗੇ ਬਣਾ ਕੇ ਚੇਤੇ ਕਿਉਂਕਿ ਰਿਪੋਰਟ ਜਮੀ ਨਹੀਂ ਹੈ ਉਹ ਫੈਸਲੇ ਦੇ ਅੰਦਰ ਹੀ ਲੱਗ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਈ ਗੱਲ ਵੀ ਇਹ ਕਿ ਜ਼ਿਲ੍ਹਾ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ ਤਾਂ ਕਿ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰਾ ਫਿਰ ਗੌਰ ਕੀਤੀ ਸਰਕਾਰ ਨੂੰ ਮੰਗੋ ਅਦਾਲਤ ਨੇ ਜਗਾਇਆ किसी कोई कमेटी बनाई थी भाई वो रिपोर्ट नहीं हले तक दिखती देखो कौन झूठा कौन सचा पता लगे जे पर नहीं दिखती हले तक भी नहीं दिती बावजूद कह में ये कहता कि एक वीडियो तो राजस्थान च बनी लग गई है हो सकती है बनी हुई कन्फर्म नहीं है कि बनी है या फलाने अफसर या फलाने कर्मचारी जिम्मेवार ने ਉਹ ਨਹੀਂ ਹੋ ਸਕਦੀ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸਾਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭਲੇਖਾ ਪਾਉਣ ਦੇ ਲਈ 52 ਲਾਤੀ ਕਦੀ ਨਹੀਂ ਲਈ ਇਹ ਸਿਰਦ ਉਹਨਾਂ ਦੇ ਵਿੱਚ ਸਭਾ ਚਲਾਤੀ ਜੀ Rajasthan ਦੇ ਬਣੀ ਹੈ ਕਭਲਮ ਤਾਂ ਦੇਖੋ ਇਹ ਸੱਚ ਨੇ ਜਵਾਬਕਾਰ ਕੀ ਕਰਾ ਸੱਚ ਬਣੀ ਹੈ ਲੋਕਾਂ ਦੇ ਵਿੱਚ ਭਲੇਖਾ ਪਾਤੀ ਕਿੱਛੇ ਲਿਖਤਾ ਸਿੱਤ ਮੈਂ ਕਹਿੰਦਾ ਵੀ ਜੇ ਤੋਂ ਹੋਰ ਕੋਲ ਇੱਕ ਵੀ ਕਾਲਜ ਹੈਗਾ ਵੀ ਛਤਰੀ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਦੇ ਰਾਜਸਭਾ ਵਿੱਚ ਬਣੀ ਹੈ ਕਰੋ ਜਨਤਾ ਦੇ ਸਵਾਲ ਕੇਵਲ ਸੇਕ ਕਬਸਤੂ ਮੌਕਾ ਨਹੀਂ ਅੰਗਰ ਵੀ ਸਿੱਕ ਨੇ ਮੌਕਾ ਆਪਦਾ ਬਲਕੌਰ ਨੂੰ ਤਾਂ ਇਹਨੇ ਭਗਾਈ ਮਾਰੀ ਹੈ ਦਾ ਰੋਜ ਮੈਂ ਲਿਖ ਕੇ ਇਹ ਤਾਂ ਕਰੀ ਉਹਨਾਂ ਕੋ ਬੇਸਾ ਵੀ ਰਾਜਸਭਾ ਵਿੱਚ ਬਣੀ ਹੈ ਪਰ ਕੁਛ ਨਹੀਂ ਸਾਰਾ ਝੂਠ ਆਪਣਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਜਾ ਕਿਉਂ ਅਸੀਂ 8 ਮਹੀਨਿਆਂ ਦੀ ਵੀਡੀਓ ਵੀਡੀਓ ਕਰੀ ਐ ਨਹੀਂ। ਵੀਰੋ ਸਾਡੇ ਮੁਲਕੀਆਂ ਜੇਲਾਂ ਦਾ ਇਹ ਹਾਲ ਹੋ ਗਿਆ। ਜੇ ਕਿਸੇ ਨੇ ਦੋ ਨੰਬਰ ਦਾ ਧੰਦਾ ਕਰਨਾ ਹੈ। ਕਿਸੇ ਨੇ ਕਤਲ ਮਰੋਂ ਫਰੋਟੀਆਂ ਦਾ ਧੰਦਾ ਕਰਨਾ ਹੈ, ਨਸ਼ਾ ਵੇਚਣਾ ਹੈ ਤਾਂ ਫਿਰ ਜੇ ਵੀ ਜੇਲ ਤੋਂ ਬੰਦ ਸੀ ਹੈਗਾ ਕਿਤੇ ਨਹੀਂ। ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਾਈ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫ਼ਤੇ ਦੀਆਂ ਨਾਂਜੋਬ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ੍ਹੋ ਤਾਂ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਫੋਨੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣਦੇ ਆ ਹੋ ਗਿਆ 2 ਕਰੋੜ ਰੁਪਈਆ ਖੜੇ ਹੋਣਗੇ ਵੱਡੇ ਵੱਡੇ ਬਿਜ਼ਨਸਮੈਨ ਇਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਉਹ ਨੋਬਰਾਜ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਏ ਆ ਖਾਤੇ 'ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ ਹੈ 100 ਰੁਪਏ ਨਹੀਂ ਲੱਗਦਾ ਇਸ ਕੰਮ ਨੂੰ ਆਉਣ ਲਈ ਜਮਾਨਾ ਸਰ ਫਿਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਦਾ ਫੋਨ ਦੀ ਵਰਤੋਂ ਨਹੀਂ ਹੁੰਦੀ ਉਸ ਦਾ ਜੇਮਰ ਲੱਗਿਆ ਹੋਏ ਇੱਕ ਕੰਦੀ ਦੂਜੇ ਕੰਦੀ ਨਾਲ ਗੱਲ ਨਹੀਂ ਕਰ ਸਕਦਾ ਸਭ ਕੁਝ ਹੀ ਹੁੰਦਾ ਹੈ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਇਹਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਏਡੇ ਛਾਤਰ ਨੇ ਇਹ ਫੋਨ ਨੂੰ ਉਂਗਲਾ ਵੀ ਨਹੀਂ ਫਿੰਦਰਦੰਟਾ ਜਿਹਾ ਉਹ ਮੁੱਕ ਨਹੀਂ ਕਰਦੇ ਫੋਨ ਨੂੰ ਦੂਜਾ ਹੁੰਦਾ ਹੀ ਫੜ ਕੇ ਚੰਨਾ ਲਾਉਂਦਾ ਪਤਰੀ ਮਾਰ ਕੇ ਮੁबारकਾ ਦਿੰਦਾ ਹੈ ਮੁਬਾਰਕਾ ਭਰਾ ਜਾਨੀ ਗੱਡੀ ਚੜ੍ਹਦਾ ਉਹ ਤਿਹਾਰ جیل ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਧੀੜੋਂ ਮੇਰੇ ਅੱਜ ਸਿਹਤ ਠੀਕ ਨਹੀਂ ਪਰ ਅੰਤ ਨੂੰ ਮੈਂ ਥੋੜੀ ਨਾ ਗੰਦਾ ਯੂਰੀ ਨੇ ਕਰਨੀਆਂ ਜਿਹੜੀਆਂ ਮਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਣਗੀਆਂ ਮੈਂ ਮੇਰੇ ਪੁੱਤ ਨੂੰ ਨਹੀਂ ਹੁੰਦਾ ਮੇਰਾ ਜਹਾਂ ਨੂੰ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਬਕਾ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਮੋਗੇ ਮੈਂ ਖਾ ਲਿਆ ਬਚਨੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਿਓ ਇਹਨਾਂ ਨੂੰ ਜਵਾਬ ਦੇ ਬਣਾਓ ਉਹਦਾ ਮੀਨ ਇਹ ਸਾਨੂੰ ਜੇ ਇੰਡੀਆ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਬੰਦੇ ਕੁਝ ਨਹੀਂ ਵੀ ਰੋ। ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚੇ ਲੜਨਾ ਵੀ ਸਿਖੋੜਿਆ। ਪਰ ਹੁਣ ਸਭੀ ਜਸਲ ਤੁਸੀਂ ਹੋਣ ਲੱਗੀ ਹੋ ਤੁਸੀਂ ਕਹੋਗੇ ਜੇਹਾਂ ਦੇ ਵਿੱਚ ਕੀ ਹੈ ਜੇ ਜਿਹਨਾਂ ਚ ਖੋਜ ਚੱਲਣਗੇ ਉਥੋਂ ਨਿਸ਼ਾਨ ਲੱਗਣਗੇ ਤਾਂ ਸਾਡੀਆਂ ਧੀਆ ਤਲਾਕ ਹੋ ਕੇ ਸਾਡੇ ਗੇਟ ਤੇ ਰੱਖਣੀਆਂ। ਤੁਹਾਡੀ ਮੂਤ ਇਸ ਰਖਤ ਨਹੀਂ ਰਹੂੰਗੀ ਤੁਹਾਡੀਆਂ ਉੱਖਾਂ ਚ ਪਲਣ ਵਾਲੇ ਬੱਚੇ ਤੁਹਾਡੀ ਮਹਿਫਲ ਨਹੀਂ ਹੋਣਗੇ ਇਹਨਾਂ ਸੀਚਾਂ ਤੇ ਝਾਤ ਮਾਰਿਓ ਇੱਕਲੇ ਸਿੱਧੂ ਦੀ ਮੌਤ ਦਾ ਸਮਾਰਨ ਦੀ ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਸੀ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਉਂਗੇ ਔਰ ਚੁਕਾ ਰਹੇ ਹੋ ਇਹ ਸਾਡੇ ਦਵਾਰੇ ਹਰਿ ਸਿੰਘ ਨਰਵਾ ਜੀ ਆਵਾ ਬਾਬਾ ਦੀਪ ਸਿੰਘ ਦਾ ਅੰਸ਼ ਜਿੰਨੇ ਕਦੇ ਬਦਦਾਸ਼ੀ ਨਹੀਂ ਕਰੀਗੇ ਸਾ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਸੀਆਂ ਸਿੱਧਾ ਹੋਗੇ ਨਾ ਉਦੋਂ ਥੋੜਾ ਜਿਹਾ ਵਿਚਾਰ ਲਓ ਉਸ ਗੱਲ ਨੂੰ ਮੈਂ ਕੋਈ ਡੀਟਰ ਨਹੀਂ ਐ ਨਾ ਮੈਂ ਥੋੜੇ ਲਾ ਕੇ ਗਾ ਕੇ ਐਵੇਂ ਲਿਖਦਾ ਹੁਣ ਕਿਵੇਂ ਚੋਣਦੇ ਹਾਂ ਬਹੁਤ ਜਿੰਨੇ ਬਹੁਤ ਜਿੰਨੇ ਮੈਂ ਕਦੇ ਵੀ ਆਪੇ ਆਪੇ ਤਾਰੀਫ ਕੀਤੀ ਪਰੰਤੂ ਕੁਝ ਵੀ ਕਮੈਂਟਾਂ ਦੇ ਵਿੱਚ ਲਿਖਦੇ ਐ ਕਈ ਤਾਂ ਮੈਨੂੰ ਬੇਵਕੂਫ ਸੱਖੀ ਕਹਿ ਦਿੰਦੇ ਐ ਠੀਕ ਹੈ ਨਹੀਂ ਹੈਗਾ ਇਹਨੇ ਆਮਰਾਸ਼ੇਰ ਸ਼ਾਹ ਤੋਤਪੁਰ ਵਾਲਾ ਉਹ ਜਿੱਦਾ ਬੇਬੂਸਾਹਣਾ। ਥੋੜੀ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ ਪੱਕੀ ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਆਸਤੀ ਮੋਤਰਾ ਆਰਥੀ ਮੇਰੇ ਵਿਲੇਜ ਪਈ ਸੀ 14 ਮੈਂ ਥੋੜੀ ਨੱਕ ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਤੇ ਮੇਰੇ ਅੰਦਰਲਾ ਫੌਜੀ ਮਾਰ ਗਿਆ ਦੇ ਜੀ। ਮੈਨੂੰ ਇਹ ਸੀ ਤੇਰਾ ਤਾਂ ਉੱਤ ਚਲ ਗਿਆ ਕਿਸੇ ਦਾ ਹੋਰ ਕੌਣ ਜਾਣਦਾ ਹੈ। ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ। ਤੂੰ ਇੱਕ ਵਾਰ ਹੋ ਆਪਣੀ ਇਸ਼ਾਰਾ ਕਰਤਾ ਦੇਨੇ ਕ ਮੁਰਕੇ ਤੈਸੋ ਹਲਾਫ ਫਾਂਦੇ ਨਹੀਂ ਜਾਏ ਮੈਂ ਇਸੀ ਤੋਂ ਡਰ ਗਿਆ ਸਰਕਾਰ ਇਹ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅਜ ਰਾਜਪੁੱਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁਗਾ ਮਾੜੀ ਸਾਹਿਬ ਦੀ ਕਾਗਲਿਆਂ ਨੇ ਨਸੀ ਤੋਂ ਵਾਲੇ ਆਪਾ ਸਰਕਾਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਨਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨਾਂ ਦੇ ਲੋਕ ਪਿੱਛੇ ਜਨਨਾਂ ਦੇ ਲਈ ਘਾਇਰੇ ਸੀ ਪਰੰਤੂ ਮੈਂ किसी ने मोहे ते रख के चलाई नहीं मैं आपका मरवाजा मैं किसी ने हसर होना चाहता कि मैंने लगता कि यार इना धक्का कि तो तुम भे आके मार के बैठे तो तू सरकार करूगी मैंने भगवंत मान तेरिया जगह भक्तियां का नहीं पता तू ए कबूना मुख्री निकलेंगा तू मेरा घर उजाता सारा तुम्हें मार के गोलिया ढाई घंटे तक किसी नाके से पुलिस कर्मचारी खड़ा नहीं किया ਉਹ ਤੁਸੀਂ ਕਹਿੰਦੇ ਹੋ ਲਾਰੈਂਸ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੂਸਾ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਦਿੱਤਾ ਇੱਕ ਮਾਨਸਾ ਕਸਟਰੀ ਦੇ ਵਿੱਚ ਜੱਗੂ ਜਾਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮੈਰ ਦਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇ ਵਾਲਾ ਮਾਰਿਆ ਤਾਂ ਤੁਸੀਂ ਉਹ ਲਾਰੈਂਸ ਕੀ ਹਾਈ ਕਲੀਜ ਜਾਂਦਾ ਮਸ਼ਹੂਰੀ ਲਾਰੈਂਸ ਘੱਟੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਦੇ ਜਿਹੜਾ ਫੋਨ ਫੋਨ ਦਾ ਫੋਨ ਦੀ ਸੀਆਈਆਈ ਦੇ ਕਸਟਰੀ ਦੇ ਵਿੱਚ ਵੀ ਕਮਿਡਿਕਾ ਕਰੀ ਜਾਂਦਾ ਉਜਰੇ ਆਪ ਸਭੂ ਮੈਂ ਆਸਤੂ ਰਾਤ ਸਭੀ ਜੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਾਣ ਕੇ ਦੇਊਗਾ ਉਹ ਨਹੀਂ ਜੇ ਇਸ ਤਰ੍ਹਾਂ ਉਹ ਧਰਤੀ ਉੱਤੇ ਕੋਈ ਯਤਰਾ ਨਹੀਂ ਆਉਂਦੀ ਵਿਦੇਸ਼ ਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਜਦੋਂ ਮੈਂ ਦੇਖੂਗਾ ਮੈਂ ਕਦੋਂ ਮੈਂ ਮੰਨਦਾ ਤੁਸੀਂ ਚੰਦ ਬੋਤਾਂ ਦੇ ਘਰ ਤਾਂ ਰਾਜਨੀਤਿਕ ਗਲੇਰੇ ਚ ਜਾਣਾ ਜੀ ਉਹ ਜੀ ਸੱਜ ਕੇ ਜਾਉਂਗਾ ਮੈਂ ਕਿਹਨੂੰ ਖਾਪੜਾ ਦੇਵਾਂ ਕਿਹਨੂੰ ਨਾਂ ਦੇਵਾਂ ਮੇਰਾ ਕੀ ਮਤਲਬ ਹੈ ਕੌਣ ਆ ਜਾਂ ਮੈਂ ਇੱਕ ਛੋਟਾ ਜਿਹਾ ਸਰਪੰਚ ਆ ਇੱਕ ਪਿੰਡ ਦਾ मैं किसी के लीडर बना सारा मैं किसी का की क्यों पात है नहीं? मेरा तो अपना भी क्या पे ती मे टैग ना दो ठीक है मेरा संघर्ष कदे कहूंगा आज आ जवाक मैं आके कहू आम करना है हो सकता मैं करूंगा पर जब तुम मेरे मूँह चलना कद सुनी जाने हो ਮੇਰੇ ਕੋਲ ਜਾਣਕਾਰੀ ਦਾ ਸੋਮਾ ਕੀ ਹੈ ਆ ਸ਼ੋਸ਼ਣ ਲਈ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਹੈ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੀ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਕੰਦੇ ਦੀ ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਕੰਦੇ ਆਪਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕਿ ਕਿਸੇ ਦੀ ਗੱਲ ਕਰ। ਕੀ ਆਪਣੀ ਮਾਂ ਜੇ ਮੈਂ ਕਿਸੇ ਦੀ ਗਾਇਬ ਦਾ ਨਾਮ ਜ਼ਿਕਰ ਕਰਾਂ ਮੈਂ ਫੇਲ ਕਹਿੰਦਾ ਤੂੰ ਇਹ ਬੇਕੀਫ ਹੋਇਆ ਸੋ ਭਾਈ ਮੈਨੂੰ ਮੇਰੇ ਹੱਥੇ ਛੱਡ ਦਿਓ ਮੈਂ ਪਿਛਲੇ ਲਾਈਨ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨੇ ਛੱਡਤਾ ਪਰੰਤੂ ਜਿਹੜੇ ਜਵਾਬ ਜਿਹੜੇ ਇਹਨਾਂ ਦਾ ਆਏ ਮੇਰੇ ਨਾਲ ਬੰਧ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲ ਦੁਕੀ ਮੰਨਣਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਜੇ ਮੈਂ ਮੈਨੂੰ ਉਹ ਵੀਰੇ ਕੋਲੇ ਆਉਣ ਕੇ ਮੈਂ ਆਉਣਾ ਨਹੀਂ ਜਾਣਾ ਤੁਸੀਂ ਗੱਲ ਤੋਂ ਦੂਰ ਜਿਹੜੀ ਗੰਨੀ ਛੱਡ ਦਿਓ ਤੁਸੀਂ ਰਾਜਨੀਤਿਕ ਚੀਜ਼ਾਂ ਕਰਨੀ ਹੈ ਕਿ ਤੂੰ ਐਸਪੀ ਖੜੇ ਹੋਣਾ ਹੈ ਕਿ ਤੂੰ ਐਮਐਲਏ ਹੋਣਾ ਕੀ ਕਰੀਓ ਉਹ ਗੱਲਾਂ ਤੁਹਾਡੇ ਸਾਹਮਣੇ ਕੋਈ ਨਹੀਂ ਮੈਨੂੰ ਮੇਰੇ ਹਾਲੇ ਛੱਡ ਦਿਓ ਦੇਰ ਤੇ ਗੱਲ ਚੁਪਨੀਆ ਨਾ ਕਰਿਆ ਪਰ ਮੇਰੀ ਆਤਮਾ ਮੈਂ ਕਦੇ ਦੀ ਕਿਸੇ ਨੂੰ ਦੰਕਸ਼ਾਂਤ ਨਹੀਂ ਹੁੰਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਅਰਮਾਨ ਕਈ ਵਾਰੀ ਇੰਨਾ ਜ਼ਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਕੀ ਕਹਦਾ ਪਾਗਲ ਹੋ ਜਾਂਦਾ ਕੁਈ ਕਿਆ ਦਾਪਾ ਪਰ ਤੁਸੀਂ ਮੇਰਾ ਇਤਿਆਮਾ ਲਓ ਛੋਦੂ ਮੇਰਾ ਪਰਵਾਰ ਸੁਖਦੀਪ ਦੇ ਜਉਂਦੇ ਜੀ ਨਹੀਂ ਕੋਈ ਬੜਾ ਕੁਛ ਆਦਮੀ ਇੱਕ ਪ੍ਰੋਡਕਟ ਤੁਸੀਂ 판 ਨੂੰ ਦੂਰ ਕਰਨਾ ਚਾਹੁੰਦੇ ਹੋ ਐਨੀ ਕਿ ਸਮਝ ਮੈਨੂੰ ਬਾਹਰੋਂ ਦਿੱਖੀ ਹੋਈ ਹੈ ਮੈਂ ਜੋ ਤੁਹਾਨੂੰ ਮਨ ਨਹੀਂ ਹੂ ਨਾ ਜੋ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਮੇਰੇ ਨਾਲ ਰਾਜਿਸਤਾਨ ਬਾਨਾ ਹੋਏ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਤੁਹਾਡੇ ਕੋਲ ਕਲੀਅਰ ਕਰਨ ਦੀ ਮਾਫੀ ਆਹ ਕਹੂੰਗਾ ਮੈਂ ਆਹ ਕੋਈ ਨਹੀਂ ਕੋਈ ਮੈਨੂੰ ਕੋਈ ਪਸੰਦ ਨਹੀਂ ਨਹੀਂ ਮਨ ਮੈਂ ਨਹੀਂ ਜੰਗਾ ਅੱਜ ਘਰੇ ਬੈਠੇਗਾ ਤੁਹਾਡੇ ਕੋਲ ਵੀ ਅੱਕ ਹੈ ਮੇਰੇ ਕੋਲ ਵੀ ਅੱਕ ਹੈ ਤੂੰ ਸੈੱਟ ਕਰ ਦੋ ਨਾ ਹਰੇਕੀ ਤੂੰ ਦੱਸ ਕੇ ਕਰਨ ਮਾਈਕਾ ਕੋਈ ਤਾਂ ਕਬਨ ਚਲਦਾ ਏਅਰਪੋਰਟ ਪਹਿਲਾ ਪਤਾ ਲੱਗ ਜਾਂਦੀ ਹੈ ਭਲਾਂ ਦੀ ਜਗ੍ਹਾ ਤੇ ਜਾਊਗਾ ਤੁਸੀਂ ਮੈਨੂੰ 5 ਕਿਲੋਮੀਟਰ ਕਰੋ ਤਾਈ ਜਦੋਂ ਮੈਂ ਗੱਡੀ ਤੇ ਜਮਾਨ ਸਫਰ ਕੀ ਕਰੀਉਂਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣੀ ਹੈ ਤੇ ਲੌਂਗ ਹੈ ਵੀ ਉਹਨੇ ਇੱਥੇ ਗੱਡੀ ਜਨੇ ਦਾ ਨਾ ਭਰ ਕੇ ਤੁਰੇ ਫਿਰਿਓ ਦੀ ਟੀਮਾਂ ਤੁਹਾਨੂੰ ਪਤਾ ਨਹੀਂ ਲੱਗਿਆ ਹੁਣ ਮੇਰੀ ਮੇਰੇ ਤੇ ਸੀ ਜਿਹੜੀ ਲੌਂਗ ਦਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਦਿਆ ਤੇਰੇ ਕੋਲੇ ਆਹੀ ਅਮਨ ਚਾਰ ਦਿਨ ਜਾਣਾ ਜਾਂ ਆਪੀ ਚ ਸਾਧਾ ਲੈ ਲੈਣ ਜੋ कई बार मेरी अजत भी ठीक नहीं थी परंतु तो इन्नी बड़ी गिनती तो आए थे मैं कुछ थोड़ा तो संबोधन मैं करा तो मिला मैंने लगता भी बेनसा ठीक है ना बंदे तुरंत जोड़ो देशों विदेशों चो भी अभी चल के आएंगे कोई शब्द व् घट कह गया होना संगत माफ करने योग है तो सार जोड़ के माफी योगे किसी कोई भी शब्द मेरा बुरा है परंतु एक कौड़ी सच्चाई है ਦੋਵਾਂ ਹਾਲਤਾਂ ਦੇ ਕਹਿੰਦੇ باوجود ਵੀ ਇਹ ਲੋਕ ਲੋਕ ਤਸ ਤੋਂ ਮਸਤੀ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੌਲਾ ਕਾਹ ਤੋਂ ਪੈਂਦਾ ਇਹ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜ ਹੈ ਤ੍ਰਿਸ਼ਤ ਅਫਸਰਾਂ ਦਾ ਨਸ਼ਾ ਵੇਚ ਰਹਿਆਂ ਦਾ ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ ਹੁਣ ਬਾਲੇ ਕਹਿੰਦੇ ਜੀ ਹੁਣ ਤੋਂ ਪੁਲਿਸ ਮੁਕਾਬਲੇ ਸ਼ੁਰੂ ਕਿ ਤੁਸੀਂ ਹੁਣ ਨਹੀਂ ਬੋਲਦੇ ਨਹੀਂ ਜਿੱਦੇ ਕੋਸ਼ ਮੁਕਾਬਲੇ ਹੋਊ ਸਮਝਾ ਤੁਸੀਂ ਮੇਰੇ ਹੁਣ ਤਾਂ ਕਹਨੇ ਤੇ ਲੱਗਿਆ ਹੈ ਹਲੇ ਤੱਕ ਉਹ ਗਨੀਪਰ ਤੇ ਜਵਾਕ ਦੇ ਛੱਟਕੇ ਹੋਏ ਦੇ ਬਾਰੇ ਵਿੱਚ ਨਹੀਂ ਕਹੂੰ ਉਹ ਦੇ ਉਹ ਕਿਸੇ ਦੇ ਪੱਟੇ ਤੇ ਮਾਰੀ ਕਿਸੇ ਦੇ ਗਿੱਟੇ ਤੇ ਮਾਰੀ ਹਲੇ ਤੱਕ ਉਹ ਨਹੀਂ ਜਿੱਦੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਨਹੀਂ ਨਹੀਂ ਜਿਹੜੇ ਬੱਚੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੀ ਪਈ ਦੇਣਿਓ ਹਲੇ ਉਹਨਾਂ ਹੀ ਤਾਂ ਕਦੇ ਇਹ ਇਨਵੈਸਟੀਗੇਸ਼ਨ ਢੰਗ ਨਾਲ ਜੀ ਹੋਈ ਹੁਣ ਬੈਠੇ ਨੇ ਕਈ ਕੌਮ ਦੇ ਉੱਤੇ ਸੰਜੂ ਵਿਡੋਲੀ ਜਾਂਦੇ ਨੇ ਤੁਹਾਡੇ ਨਾਮ ਲੈਣਾ ਫਿਰ ਵਿਵਾਦਾਂ ਚੋ ਗੱਲ ਆ ਜਾਂਦੀ ਹੈ ਹੁਣ ਹੁਣ ਹੰਝੂ ਰੋਦੇ ਆ ਜਦੋਂ ਪਾਵਰਾਂ ਹੁੰਦੀਆਂ ਉਦੋਂ ਕੋਈ ਨਹੀਂ ਪੁੱਛਦਾ ਨਹੀਂ ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਨਾ ਪਰ ਮੋਰੋ ਦਾ ਘੂੜ-ਕੂਟੀ ਜਾਨ ਮੈਂ ਥੋੜਾ ਬੋਲਾਂ ਬਾੜਾ ਬੋਲਾਂ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਜੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਪੋਲ ਤੇ ਕਿਸੇ ਵੀ ਕਿਸੇ 10 ਬੰਦੇ ਦੇ ਇਕੱਠੇ ਮੈਂ ਕਦੇ ਕੁਸ਼ੌਬ ਨਹੀਂ ਜਾਗ ਮੈਨੂੰ ਸੀਗਾ ਮੇਰਾ ਹੈਗਾ ਬੋਲਣਾ ਲੈ ਮੈਂ ਨਹੀਂ ਬੋਲਿਆ ਮੇਰੇ ਹੱਥ 'ਚ ਮੈਂ ਇੱਕ ਮਜਬੂਰੀ ਦਿੱਤਾ ਹੈ ਮੈਂ ਤਾਂ ਬੋਲਣ ਲੱਗਾ ਜਦੋਂ ਤੁਸੀਂ ਤਪਾਉਂਦੇ ਹੋ ਤੁਸੀਂ ਦੁਖੀ ਕਰਦੇ ਹੋ ਮੈਂ ਤਾਂ ਬੋਲਦਾ ਤਾਂ ਇਹਦੇ ਬੁੱਧ ਤੁਸੀਂ ਪੈ ਜਿੱਤੇ ਤੁਸੀਂ ਜਰਾ ਉੱਚੇ ਸਿੱਧੋ ਸੋ ਮੇਰੀ ਆਤਮਾ ਨੇ ਕਦੇ ਕਿਸ ਨੂੰ ਕਦੇ ਵੀ ਲਪੇਟਦਾ ਨਹੀਂ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੀ ਸਟਰਗਲ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਉਹਨਾਂ ਕੋਲ ਰੱਖਦਾ ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਦੱਸਣ ਕਰਨਾ ਕਰ ਲਵਾਂ ਤੇ ਆਪ ਦਾ ਫੀਲ ਬਜਾਈ ਦੇਵਾਂ ਐਦਾਂ ਨਹੀਂ ਕਰਦਾ ਜਿਹੜਾ ਬੰਦਾ ਮੇਰੇ ਕੋਲ ਚੱਲ ਕਿਉਂਦਾ ਮੈਂ ਪਿਆਰ ਨਾਲ ਨਾ ਕਰਦਾ